ਗਲ ਦੇ ਵਿੱਚ ਸਬਜ਼ੀਆਂ ਦਾ ਹਾਰ ਪਾ ਕੇ ਅਨੋਖੇ ਢੰਗ ਦੇ ਨਾਲ ਖੜੇ ਇਸ ਵਿਅਕਤੀ ਨੂੰ ਤੁਸੀਂ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਇਹ ਕੋਈ ਮਜ਼ਾਕ ਕਰ ਰਿਹਾ ਹੋਵੇਗਾ। ਤਾਂ ਦੱਸ ਦਈਏ ਕਿ ਲਗਾਤਾਰ ਸਬਜ਼ੀ ਦੇ ਵੱਧ ਰਹੇ ਰੇਟਾਂ ਦੇ ਖਿਲਾਫ ਬਠਿੰਡਾ ਦੇ ਵਿੱਚ ਵਿਜੇ ਕੁਮਾਰ ਕੌਂਸਲਰ ਐਮਸੀ ਨੇ ਅਨੋਖੇ ਢੰਗ ਦੇ ਨਾਲ ਇਹ ਪ੍ਰਦਰਸ਼ਨ ਕੀਤਾ ਹੈ ਕਿ ਗਲ ਦੇ ਵਿੱਚ ਸਬਜ਼ੀਆਂ ਦਾ ਹਾਰ ਬਣਾ ਕੇ ਕੰਨ ਦੇ ਵਿੱਚ ਭਿੰਡੀ ਦੇ ਝੁਮਕੇ ਪਾਏ ਗਏ, ਸ਼ਗਨਾਂ ਦੀ ਥਾਲੀ ਦੇ ਵਿੱਚ ਸਬਜ਼ੀ ਰੱਖੀ ਤੇ ਜਿਸ ਦੇ ਚੱਲਦੇ ਇਸ ਨੇ ਅਨੋਖੇ ਢੰਗ ਦੇ ਨਾਲ ਲਗਾਤਾਰ ਵੱਧ ਰਹੇ ਰੇਟਾਂ ਦੇ ਕਰਕੇ ਧਰਨਾ ਇੱਕ ਤਰੀਕੇ ਦੇ ਨਾਲ ਕੀਤਾ ਗਿਆ। ਐਮਸੀ ਵਿਜੇ ਕੁਮਾਰ ਨੇ ਦੱਸਿਆ ਕਿ ਬਠਿੰਡਾ ਦੇ ਵਿੱਚ ਆਏ ਦਿਨ ਵੱਧ ਰਹੇ ਸਬਜ਼ੀਆਂ ਦੇ ਰੇਟਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ। ਜੇਕਰ ਲਾਕਡਾਊਨ ਦੇ ਵਿੱਚ ਸਬਜ਼ੀ ਦੇ ਰੇਟ ਤੈਅ ਹੋ ਸਕਦੇ ਨੇ, ਡੀਸੀ ਸਾਹਿਬ ਹੁਣ ਰੇਟ ਤੈਅ ਕਿਉਂ ਨਹੀਂ ਕਰ ਸਕਦੇ?
ਅੱਛਾ, ਮੈਨੂੰ ਪੁੱਛ ਰਹੇ ਹੋ ਕਿਉਂ ਲਾਈ ਹੈ? ਜਿਵੇਂ ਆਪਦੇ ਘਰੇ ਤਾਂ ਗੋਭੀ ਨਹੀਂ ਆਂਦੀ ਤੇ ਟਮਾਟਰ ਨਹੀਂ ਆਂਦੇ, ਭਿੰਡੀ ਨਹੀਂ ਆਂਦੀ, ਆਪਦੇ ਘਰੇ ਨਹੀਂ ਪੁੱਛਿਆ ਵੀ ਕਿੰਨੇ ਦੀ ਲੈ ਕੇ ਆਉਂਦੇ ਆ ਤੇ ਕਿੰਨੇ ਦੀ ਵੇਚਦੇ ਹੋ, ਉਹ ਸੌਰੀ ਖਾਂਦੇ ਹੋ। ਘਰੇ ਘਰ ਵਾਲੀ ਲੜਦੀ ਹੈ, ਬਾਹਰ ਆਏ ਤਾਂ ਸਬਜ਼ੀ ਵਾਲੇ ਲੁੱਟਦੇ ਆ। ਉਹਦੇ ਉਹ ਘਰੇ ਨਹੀਂ ਪੁੱਛਿਆ, ਮੈਨੂੰ ਪੁੱਛੀ ਜਾਂਦੇ, ਕਹਿੰਦੇ ਦੁਕਾਨ ਕਾਹਦੀ ਲਾਈ ਹੈ। ਮੈਂ ਤੁਹਾਡੇ ਤੇ ਹੈਰਾਨ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਅਹ, ਤਾਂ ਲੁੱਟਿਆ ਜਾ ਰਿਹਾ ਸਾਨੂੰ। ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ ਪੰਜ ਸੱਤ ਦਸ ਰੁਪਏ, ਵੱਧ ਤੋਂ ਵੱਧ ਪੰਦਰਾਂ ਵੀਹ ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ ਉਹ ਸ਼ਾਮ ਨੂੰ ਸਵਾ ਸੌ ਡੇਢ ਸੌ ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ ਦੋ ਸੌ ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ ਉਹਦੇ ਅੰਦਰ ਕੇਲਿਆਂ ਦੇ ਰੇਟ ਚੜਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਨਰਾਤਿਆਂ 'ਚ ਜਿਹੜੇ ਕੇਲੇ ਹੈ ਉਹ ਸੌ ਰੁਪਏ ਕਿਲੋ ਵਿਕੇ ਹੈ। ਕੋਈ ਵਾਰਸ ਕਿਹੜਾ ਡੀਸੀ ਸਾਹਿਬ ਨਹੀਂ ਖਾਂਦੇ ਜਾਂ bhagwant maan ਨਹੀਂ ਖਾਂਦਾ? ਸਾਰੀ ਸਰਕਾਰ ਵੀ ਖਾਂਦੀ, ਅਫਸਰ ਵੀ ਖਾਂਦੇ, ਸਾਰੇ ਹੀ ਖਾਂਦੇ ਆ। ਫਿਰ ਉਹਨਾਂ ਦਾ ਰੇਟ ਵੀ ਪੁੱਛ ਲਓ ਨਾ ਵੀ ਸਾਨੂੰ ਲੁੱਟ ਕਿਉਂ ਰਹੇ ਹੋ ਯਾਰ। ਮੈਂ ਤਾਂ ਹੁਣ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾਊਂਗਾ, ਮੇਰੀਆਂ ਭੈਣਾਂ ਮਾਵਾਂ ਤੋਂ ਸਾਈਨ ਕਰਾਊਂਗਾ, ਭਰਾਵਾਂ ਤੋਂ ਸਾਈਨ ਕਰਾਊਂਗਾ। ਇਹ ਭੂ ਮਾਫੀਆ ਨੂੰ ਅਸੀਂ ਹੁਣ ਖਤਮ ਕਰਕੇ ਹਟਾਂਗੇ, ਜਿਹੜੀ ਸਬਜ਼ੀ ਮਾਫੀਆ ਨੂੰ, ਸੌਰੀ, ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਤੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾ ਫੇਰ ਕੇ ਅਹ, ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾ ਫੇਰੀਆਂ ਗਈਆਂ, ਤੇ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ?
ਸੋ ਦੱਸ ਦਈਏ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਸਬਜ਼ੀਆਂ ਦੇ ਰੇਟ ਨੇ, ਜਿਹਦਾ ਅਸਰ ਸਿੱਧਾ ਲੋਕਾਂ ਦੀਆਂ ਜੇਬਾਂ ਦੇ ਉੱਤੇ ਪੈ ਰਿਹਾ ਤੇ ਲੋਕ ਸਬਜ਼ੀ ਦੇ ਵੱਧ ਰਹੇ ਰੇਟਾਂ ਤੋਂ ਕਾਫੀ ਪਰੇਸ਼ਾਨ ਨੇ। ਸੋਨੇ ਚਾਂਦੀ ਦੇ ਰੇਟ ਵੀ ਅਸਮਾਨ ਨੂੰ ਛੂਹ ਰਹੇ ਨੇ। ਦੂਜੇ ਪਾਸੇ ਸਬਜ਼ੀਆਂ ਦੇ ਰੇਟਾਂ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਰਕੇ ਇਹ ਪ੍ਰਦਰਸ਼ਨ ਕੀਤਾ ਗਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।